ਪਰ ਜਦੋਂ ਤੁਸੀਂ ਅੱਜ ਜਥਾ ਲੈ ਕੇ ਜਾ ਰਹੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਦਿੱਲੀ ਜੋ ਬਿੱਲ ਮੋਦੀ ਜੀ ਨੇ ਪਾਸ ਕੀਤੇ ਨੇ, ਉਹਨਾਂ ਨੂੰ ਬਿਲਕੁਲ ਖਤਮ ਕਰਵਾਉਣ ਦੇ ਲਈ ਆਪਣਾ ਜਥਾ ਲੈ ਕੇ ਚੱਲੇ ਆ ਰੋਪੜ ਜ਼ਿਲ੍ਹੇ ਤੋਂ,
ਬੋਲੇ ਸੋ ਨਿਹਾਲ।
ਕਿਉਂਕਿ ਜਦ ਤੱਕ ਮੋਦੀ ਸਾਡੇ ਬਿੱਲ ਵਾਪਸ ਨਹੀਂ ਲੈਂਦਾ, ਇਹਨਾਂ ਨੂੰ ਰੱਦ ਨਹੀਂ ਕਰਦਾ, ਉਦੋਂ ਤੱਕ ਅਸੀਂ ਵਾਪਸ ਨਹੀਂ ਆਵਾਂਗੇ।
ਪਰਮ ਸਤਿਕਾਰਯੋਗ, ਮੈਂ ਕਰਨੈਲ ਸਿੰਘ ਲਖਨਪੁਰ, ਪ੍ਰਧਾਨ ਕਿਸਾਨ ਮਜ਼ਦੂਰ ਵੈਲਫੇਅਰ ਸੁਸਾਇਟੀ ਪੰਜਾਬ ਤੋਂ ਬੋਲ ਰਹੇ ਹਾਂ।
ਉੱਥੇ ਬੈਠਾਂਗੇ, ਜਿਵੇਂ ਹੋਰ ਬੀਬੀਆਂ ਬੈਠੀਆਂ ਨੇ, ਉਹਨਾਂ ਦਾ ਸਾਥ ਦੇਵਾਂਗੇ ਜਾ ਕੇ। ਸੋ ਸਾਰੀ ਸਾਰੀ ਮੇਰੀ ਬੀਬੀਆਂ ਜੋ ਘਰਾਂ ਬੈਠੇ ਨੇ, ਉਹਨਾਂ ਨੂੰ ਅਪੀਲ ਹੈ ਕਿ ਉਹ ਵੀ ਸਾਡੇ ਨਾਲ ਵੱਧ ਤੋਂ ਵੱਧ ਚੜ੍ਹ ਕੇ ਇਸ ਸਮਰਥਨ ਦੇ ਵਿੱਚ ਆਪਣਾ ਹਿੱਸਾ ਪਾਉਣ ਤੇ ਇਸ ਸਮਰਥਨ ਨੂੰ ਜਿੱਤਣ ਦੇ ਲਈ ਅਸੀਂ ਸਾਰੇ ਜਾ ਰਹੇ ਹਾਂ।
ਮੋਦੀ ਸਰਕਾਰ ਜਦੋਂ ਤੱਕ ਜਿਹੜੇ ਕਾਲੇ ਕਾਨੂੰਨ ਜਿਹੜੇ ਉਹਨੇ ਬਣਾਏ ਨੇ, ਜਿਹੜੇ ਕਿ ਕਿਸਾਨ ਕਹਿੰਦਾ ਮੈਂ ਰੋਟੀ ਖਾਣੀ ਹੀ ਨਹੀਂ, ਧੱਕੇ ਨਾਲ ਖਿਲਾ ਰਿਹਾ, ਅਸੀਂ ਉਹ ਰੋਟੀ ਬਿਲਕੁਲ ਨਹੀਂ ਖਾਣੀ, ਉਹਨੂੰ ਅਸੀਂ ਵਾਪਸ ਕਰਕੇ ਦਮ ਲੈਣਾ।
ਸੋ ਸਾਡੀ ਇੰਨੀ ਹੀ ਬੇਨਤੀ ਹੈ, ਸੋ ਸਾਰੀਆਂ ਬੀਬੀਆਂ ਨੂੰ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਣ।
ਜਦੋਂ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਅਸੀਂ ਮੋਦੀ ਸਰਕਾਰ ਨੂੰ ਚੈਨ
ਕਹਿੰਦੇ ਹੋਏ ਤੁਸੀਂ ਦਿੱਲੀ ਜਾ ਰਹੇ ਹੋ?
ਅਸੀਂ ਦਿੱਲੀ ਮੋਦੀ ਹਰਾਉਣਾ, ਜਿੱਤ ਕੇ ਆਉਣਾ। ਮੈਂ ਕਰਨੈਲ ਸਿੰਘ ਲਖਮੀਪੁਰ, ਪ੍ਰਧਾਨ ਕਿਸਾਨ ਮਜ਼ਦੂਰ ਵੈਲਫੇਅਰ ਸੁਸਾਇਟੀ ਪੰਜਾਬ ਤੋਂ। ਬੀਬੀਆਂ ਦਾ ਜਥਾ, ਸਾਡੇ ਇਲਾਕੇ ਦੀ ਸਰਪੰਚ ਬੀਬੀ ਅੰਜੂ ਬਾਲਾ, ਸਰਦਾਰ ਸੁਖਵਿੰਦਰ ਸਿੰਘ ਗਿੱਲ, ਸਾਡੇ ਇਲਾਕੇ ਦੇ ਸਰਪੰਚ, ਸਾਬਕਾ ਸਰਪੰਚ ਸਰਦਾਰ ਹਰਦੀਪ ਸਿੰਘ ਜੀ, ਉਹਨਾਂ ਦੀ ਰਹਿਨਮਾਈ ਥੱਲੇ ਔਰ ਇੱਥੇ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਦੀ ਰਹਿਨਮਾਈ ਥੱਲੇ ਅਸੀਂ ਦਿੱਲੀ ਜਾ ਰਹੇ ਹਾਂ ਬੱਸ ਭਰ ਕੇ ਬੀਬੀਆਂ ਦੇ ਨਾਲ। ਅਸੀਂ ਦਿੱਲੀ ਤੋਂ ਜਿੱਤ ਕੇ ਮੁੜਨਾ, ਮੋਦੀ ਨੂੰ ਹਰਾ ਕੇ ਮੁੜਨਾ। ਮੋਦੀ ਦੀ ਧੌਣ 'ਚ ਜਿਹੜਾ ਕੀਲਾ ਗੱਡਿਆ ਹੋਇਆ, ਉਹ ਬੀਬੀਆਂ ਨੇ ਮਾਈ ਭਾਗੋ ਦਾ ਜਿਹੜਾ ਇਤਿਹਾਸ ਹੈ ਉਹਨੂੰ ਦੁਹਰਾਉਣਾ, ਜਿੱਤ ਕੇ ਆਉਣਾ। ਸਾਡੀ ਸਭ ਤੋਂ ਵੱਡੀ ਇਹ ਮੰਗ ਹੈ, ਮੋਦੀ ਤਿੰਨੇ ਕਾਲੇ ਕਾਨੂੰਨ ਵਾਪਸ ਲਵੇ। ਜਦ ਤੱਕ ਉਹ ਵਾਪਸ ਨਹੀਂ ਲੈਂਦਾ, ਅਸੀਂ ਇੱਟ ਨਾਲ ਇੱਟ ਖੜਕਾ ਕੇ ਛੱਡਾਂਗੇ। ਸ਼ਾਂਤਮਈ ਆਪਣਾ ਪ੍ਰੋਗਰਾਮ ਰੱਖਾਂਗੇ, ਜਿੱਤ ਕੇ ਆਵਾਂਗੇ।
ਰਿਹਾ ਕਿੱਥੋਂ ਕਿੱਥੇ ਲਈ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਥਾ ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਵਾਸਤੇ ਦਿੱਲੀ ਜਾ ਰਿਹਾ। ਨੂਰਪੁਰ ਬੇਦੀ ਤੋਂ ਸੇਵਾਦਾਰ ਦਾਸ ਵੱਲੋਂ ਸੇਵਾ ਬੱਸਾਂ ਨਿਰੰਤਰ ਜਾਰੀ ਹੈ ਜੀ, ਤੇ ਲਗਾਤਾਰ ਬੱਸਾਂ ਜਾ ਰਹੀਆਂ। ਇੱਕ ਬੱਸ ਹੁਣ ਜਾ ਰਹੀ ਬੀਬੀਆਂ ਸਮੇਤ ਸੰਗਤ ਦੀ, ਤੇ ਇੱਕ ਬੱਸ ਸ਼ਾਮ ਨੂੰ ਜਾ ਰਹੀ। ਤੇ ਕੱਲ ਵੀ ਬਹੁਤ ਸਾਰੀਆਂ ਬੀਬੀਆਂ ਦਿੱਲੀ ਸੰਘਰਸ਼ ਵਿੱਚ ਗਈਆਂ। ਇਸ ਗੱਲ ਦੀ ਬਹੁਤ ਖੁਸ਼ੀ ਹੈ, ਜਿੱਥੇ ਸਾਡੇ ਵੀਰ ਭਾਈ ਬੱਚੇ ਜਾ ਰਹੇ, ਉੱਥੇ ਬੀਬੀਆਂ ਵੀ ਇਸ ਸੰਘਰਸ਼ ਵਿੱਚ ਆਪਣਾ ਸਮੇਂ ਦਾ ਯੋਗਦਾਨ ਪਾਉਣਾ ਸ਼ੁਰੂ ਕਰ ਦਿੱਤਾ। ਤੇ ਇਹ ਮੈਂ ਇਸ ਗੱਲ ਦੀ ਵੀ ਖੁਸ਼ੀ ਮਹਿਸੂਸ ਕਰਦਾ ਕਿ ਗੁਰੂ ਸਾਹਿਬ ਨੇ ਇਹ ਸੇਵਾ ਮੇਰੇ ਜੀਵਨ ਦੇ ਵਿੱਚ ਲਿਖੀ, ਇਹ ਮੇਰਾ ਬੜੱਪਣ ਹੈ। ਤੇ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਇਹ ਬਿਲਕੁਲ ਫ੍ਰੀ ਬੱਸ ਸੇਵਾ ਹੈ। ਕੋਈ ਵੀ ਬੰਦਾ ਪਿੰਡਾਂ ਦੇ ਵਿੱਚੋਂ ਬੱਸ ਦੇ ਨਾਂ ਤੇ ਸੇਵਾ ਲੈਂਦਾ, ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਨ, ਕਿਉਂਕਿ ਅਸੀਂ ਕਿਸੇ ਤੋਂ ਵੀ ਸੇਵਾ ਨਹੀਂ ਮੰਗ ਰਹੇ, ਨਾ ਅਸੀਂ ਲੈ ਰਹੇ। ਆਪਣਾ ਅਕਾਊਂਟ ਨੰਬਰ ਸੋਸ਼ਲ Media ਤੇ ਸ਼ੇਅਰ ਕੀਤਾ ਵਾ, ਜੇਕਰ ਖੁਸ਼ੀ ਦੇ ਤੌਰ ਤੇ ਕੋਈ ਦਾਨੀ ਸੱਜਣ ਸੇਵਾ ਕਰਨੀ ਚਾਹੁੰਦਾ, ਉਹ ਕਰ ਸਕਦਾ। ਕਿਸੇ ਨੂੰ ਵੀ ਕੋਈ ਇਹ ਨਹੀਂ ਹੈ ਕਿ ਇਹ ਸੇਵਾ ਜ਼ਰੂਰੀ ਹੈ। ਜੇ ਕੋਈ ਖੁਸ਼ੀ ਦੇ ਤੌਰ ਤੇ ਦੇਣੀ ਚਾਹੁੰਦਾ, ਉਹ ਜ਼ਰੂਰ ਪਾ ਸਕਦਾ, ਕਿਉਂਕਿ ਇਹ ਸੇਵਾ ਸਭ ਦੇ ਸਹਿਯੋਗ ਨਾਲ ਚੱਲਣੀ ਹੈਗੀ ਹੈ। ਸਾਡਾ ਇੱਕੋ ਇੱਕ ਮਕਸਦ ਹੈ ਕਿ ਵੱਧ ਤੋਂ ਵੱਧ ਸੰਗਤ ਦਿੱਲੀ ਪਹੁੰਚੇ। ਹੁਣ ਤੱਕ ਲਗਭਗ ਸਾਢੇ ਚਾਰ ਸੌ ਤੇ ਪੰਜ ਸੌ ਬੱਸਾਂ ਦੁਆਰਾ ਸੰਗਤ ਦਿੱਲੀ ਪਹੁੰਚ ਚੁੱਕੀ ਤੇ ਅੱਗੇ ਸਾਡੀ ਸੇਵਾ ਇਹ ਨਿਰੰਤਰ ਜਾਰੀ ਰਹੇਗੀ।
ਹਾਂਜੀ, ਅਸੀਂ ਅਨੰਦਪੁਰ ਸਾਹਿਬ ਤੋਂ ਸਾਡਾ ਜਿਹੜਾ ਜਥਾ ਸਟਾਰਟ ਹੋਇਆ ਚੱਲਿਆ ਹੈ ਜੀ। ਇਹ ਜਿਹੜੇ ਛੱਬੀ ਤਰੀਕ ਤੋਂ ਚੱਲ ਰਿਹਾ ਹੈ ਵਿਰੋਧ ਹੈ, ਅਸੀਂ ਉਸ ਸੰਘਰਸ਼ ਦੇ ਵਿੱਚ ਆਪਣਾ ਹਿੱਸਾ ਪਾਉਣ ਤੇ ਉਹਨੂੰ ਤੇਜ਼ ਕਰਨ ਚੱਲੇ ਹਾਂ ਕਿ ਮੋਦੀ ਸਰਕਾਰ ਇਹ ਨਾ ਸੋਚੇ ਕਿ ਅਸੀਂ ਸਮੇਂ ਦੇ ਬੀਤਣ ਨਾਲ ਮ- ਅਸੀਂ ਇਕੱਲੇ ਇਕੱਲੇ ਹੋ ਜਾਵਾਂਗੇ ਜਾਂ ਸਾਡੀ ਏਕਤਾ 'ਚ ਫਰਕ ਪੈ ਜਾਏਗਾ। ਅਸੀਂ ਇਸ ਏਕਤਾ ਨੂੰ ਹੋਰ ਵਧਾਵਾ ਦੇਵਾਂਗੇ ਤੇ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਅ, ਜਿਹੜੇ ਹੈ ਬਿੱਲ ਵਾਪਸ ਲੈਣ। ਅ, ਇਹ ਬਿੱਲ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਹਨ। ਅ, ਸਾਡਾ ਇਹਦੇ ਵਿੱਚ ਸਾਨੂੰ ਕੋਈ ਭਲਾ ਨਹੀਂ ਦਿਖਦਾ। ਇਸ ਕਰਕੇ ਅਸੀਂ ਇਸ ਸੰਘਰਸ਼ ਨੂੰ ਤੇਜ਼ ਕਰਨ ਲਈ ਜਾ ਰਹੇ ਹਾਂ। ਅਸੀਂ ਆਪਣੇ ਬੈਗ ਪੈਕ ਕਰ ਲਏ, ਅਸੀਂ ਆਪਣੇ ਪੱਕੇ ਤੌਰ ਤੇ ਜਿਹੜੇ ਆ ਜਦ ਤੱਕ ਬਿੱਲ ਪਾਰ ਨਹੀਂ ਹੋ ਰਹੇ ਹੈ, ਇਹ ਇਸ ਤਰ੍ਹਾਂ ਹੀ ਜਿਹੜੇ ਜਥੇ ਜਾਂਦੇ ਰਹਿਣਗੇ ਤੇ ਇਹ ਏਕਤਾ ਨੂੰ ਪੂਰਾ ਬਲ ਮਿਲੇਗਾ।
ਪੰਜਾਬ ਅਤੇ ਪੰਜਾਬੀ ਭਾਸ਼ਾ ਦੀ ਤਰੱਕੀ ਲਈ ਯਤਨਸ਼ੀਲ। ਪੰਜਾਬ ਟਾਈਮਸ ਪੜ੍ਹੋ, ਪੰਜਾਬ ਨਾਲ ਜੁੜੋ।